ਅੱਜ ਸੀ ਗੁਰੂਕੁਲ ਕਿਡਸ ਐਨ ਐਨ ਸਕੂਲ ਦੇ ਵਿੱਚ ਐਨੂਅਲ ਫੰਕਸ਼ਨ ਕਰਵਾਇਆ ਜਿਸ ਦੇ ਚੀਫ ਗੈਸਟ ਮਿਸਟਰ ਗਗਨ ਮਹਾਜਨ ਮਿਸਟਰ ਬੀ ਐਸ ਸੋਹਣ ਮੈਨੇਜਿੰਗ ਡਾਇਰੈਕਟਰ ਜਿਹੜੇ ਨੇ ਆਨਰਡਿ ਚੀਫ ਗੈਸਟ ਸੀਗੇ ਉਹਨਾਂ ਨੇ ਸਕੂਲ ਬਾਰੇ ਬਹੁਤ ਅੱਛਾ ਕਿਹਾ ਉਹਨਾਂ ਨੇ ਦੱਸਿਆ ਕਿ ਸਕੂਲ ਜਿਹੜਾ ਹੈ ਉਹ ਬਹੁਤ ਅੱਛਾ ਚੱਲ ਰਿਹਾ ਹੈ ਬੱਚਿਆਂ ਨੇ ਬਹੁਤ ਅੱਛੀ ਪਾਰਟਿਸਪੇਸ਼ਨ ਕੀਤੀ ਉਹਨਾਂ ਨੇ ਜਿੰਨਾ ਵੀ ਪੰਜਾਬੀ ਕਲਚਰ ਜਿਹੜਾ ਉਹਨੂੰ ਸਾਹਮਣੇ ਲਿਆਂਦਾ ਬੱਚਿਆਂ ਨੇ ਬਹੁਤ ਅੱਛੇ ਤਰੀਕੇ ਨਾਲ ਕੀਤਾ ਪੰਗੜਾ ਤੇ ਹੋਰ ਫੋਕ ਡਾਂਸ ਵਗੈਰਾ ਜਿਹੜਾ ਉਹਨਾਂ ਬੱਚਿਆਂ ਨੇ ਕੀਤਾ ਸੀਗਾ ਮੈਂ ਵੀ ਦੇਖਦੇ ਕਿ ਬੱਚਿਆਂ ਦੇ ਬਿਲਕੁਲ ਮੈਂ ਤੇ ਇਹੀ ਚਾਹਾਂਗੀ ਕਿ ਬੱਚੇ ਜਿਹੜੇ ਹਨ ਉਹ ਇੱਕ ਆਪਣੀ ਮਾਂ ਬੋਲੀ ਨਾਲ ਤੇ ਇੱਕ ਆਪਣੇ ਪੰਜਾਬੀ ਕਲਚਰ ਨਾਲ ਪੂਰੀ ਤਰ੍ਹਾਂ ਜੁੜਨ ਕਿਉਂਕਿ ਜੇ ਇਹ ਆਪਣੇ ਕਲਚਰ ਨਾਲ ਜੁੜਾਂਗੇ ਤੇ ਹੀ ਵਧੀਆ ਤਰੀਕੇ ਨਾਲ ਅੱਛੇ ਨਾਗਰਿਕ ਬਣ ਕੇ ਅੱਗੇ ਵਧ ਸਕਦੇ ਆ ਇਸ ਕਰਕੇ ਮੇਰੀ ਪੂਰੀ ਕੋਸ਼ਿਸ਼ ਹੈ ਕਿ ਬੱਚਾ ਨੂੰ ਮੈਂ ਵਧੀਆ ਤਰੀਕੇ ਨਾਲ ਇਸ ਪਾਸੇ ਉਹਨਾਂ ਨੂੰ ਜ਼ਿਆਦਾ ਪਾਰਟਿਸਪੇਟ ਕਰਵਾਵਾਂ ਤੇ ਉਹਨਾਂ ਦਾ ਕਲਚਰ ਜਿਹੜਾ ਉਹਨਾਂ ਤੱਕ ਅੱਛੇ ਤਰੀਕੇ ਨਾਲ ਪਹੁੰਚਾਵਾਂ ਸਕੂਲ ਵਿੱਚ ਬੱਚਨ ਕੀ ਕੀ ਫੁਰਕੇ ਦਿੱਤੇ ਜਾ ਰਹੇ ਹਨ ਬੱਚਿਆਂ ਵਾਸਤੇ ਜਿਹੜਾ ਦੇਖੋ ਇੱਕ ਤੇ ਹੋਮ ਥੀਏਟਰ ਬਣਾਇਆ ਗਿਆ ਬੱਚਿਆਂ ਦੇ ਜਿੱਥੇ ਉਹਨਾਂ ਨੂੰ ਵੀਕਲੀ ਉਹਨਾਂ ਨੂੰ ਇੱਕ ਅੱਛੀ ਮੂਵੀ ਦਿਖਾਈ ਜਾਂਦੀ ਹੈ ਜਿਹੜੀ ਕਿ ਉਹਨਾਂ ਵਾਸਤੇ ਉਹਨਾਂ ਦੀ ਜਨਰਲ ਨਾਲੇ ਵਾਸਤੇ ਅੱਛੀ ਹੈ ਯੋਗਾ ਕਲਾਸਿਸ ਨੇ ਮੈਡੀਟੇਸ਼ਨ ਕਲਾਸਿਸ ਨੇ ਉਹਨਾਂ ਦੀ ਡਾਂਸ ਕਲਾਸਿਸ ਨੇ ਔਰ ਹੋਰ ਵੀ ਡਿਜੀਟਲ ਰਿਲੇਟਡ ਉਹਨਾਂ ਕੋਲ ਜਿਵੇਂ ਪ੍ਰੋਜੈਕਟਰ ਥਰੂ ਉਹਨਾਂ ਦੀ ਐਜੂਕੇਸ਼ਨ ਜਿਹੜੀ ਆ ਬੱਚਾ ਨੂੰ ਦਿੱਤੀ ਜਾ ਰਹੀ ਹੈ ਅਗਲੇ ਸੈਸ਼ਨੇ ਐਡਮਿਸ਼ਨ ਓਪਨ ਹੈ ਮੈਂ ਹਾਂ ਬਿਲਕੁਲ ਜਿਹੜੀ ਐਡਮਿਸ਼ਨ ਆ ਉਹ ਸਟਾਰਟ ਹੈ ਤੇ ਮੈਂ ਚਾਹਾਂਗੀ ਕਿ ਪੇਰੈਂਟਸ ਜਿਹੜੇ ਨਾ ਬਹੁਤ ਘੱਟ ਖਰਚੇ ਦੇ ਵਿੱਚ ਅਸੀਂ ਬ ਬਹੁਤ ਘੱਟ ਫੀਸ ਹੈ ਜਿਵੇਂ ਅਸੀਂ 15 ਰੁਪਏ ਪਰ ਡੇ ਦੇ ਹਿਸਾਬ ਨਾਲ ਅਸੀਂ ਫੀਸ ਚਾਰਜ ਕਰ ਰਹੇ ਹਾਂ ਤੇ ਬਾਕੀ ਹੋਰ ਐਕਸਟਰਾ ਖਰਚਾ ਕੋਈ ਵੀ ਨਹੀਂ ਹੈ ਇਵਨ ਕੋਈ ਵੀ ਐਨੂਅਲ ਫੰਕਸ਼ਨ ਹੋ ਰਿਹਾ ਤੇ ਜਾਂ ਜੇ ਅਸੀਂ ਕੋਈ ਹੋਰ ਬੱਚਨ ਟ੍ਰਿਪ ਵਗੈਰਾ ਲੈ ਕੇ ਜਾ ਰਹੇ ਹਾਂ ਉਸ ਵਾਸਤੇ ਵੀ ਬੱਚਾ ਕੋਲ ਕੋਈ ਪੈਸਾ ਚਾਰਜ ਨਹੀਂ ਕੀਤਾ ਜਾਂਦਾ ਬੱਚਾ ਦੂਰ ਐਡਮਿਸ਼ਨ ਨਾਲ ਜਾਵੇ ਤੇ ਟਰਾਂਸਪੋਰਟ ਵਗੈਰਾ ਹਾਂ ਬਿਲਕੁਲ ਟਰਾਂਸਪੋਰਟ ਫੈਸਿਲਿਟੀ ਪੂਰੀ ਤਰ੍ਹਾਂ ਅਵੇਲੇਬਲ ਹੈਗੀ ਹੈ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੈ ਦੇਖੋ ਜੀ ਪਹਿਲਾਂ ਤੇ ਜਿਤਿੰਦਰ ਵਾਲਾ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨੂੰ ਸਾਨੂੰ ਤੇ ਬੁਲਾਇਆ ਤੇ ਜਿਹਦੇ ਇਥੇ ਸਕੂਲ ਚ ਅਸੀਂ ਆਏ ਤੇ ਬਹੁਤ ਹੀ ਪਿਆਰੀ ਪਰਫਾਰਮੈਂਸ ਜਿਹੜੀ ਬੱਚਿਆਂ ਨੇ ਪੇਸ਼ ਕੀਤੀ ਉਹਦੇ ਚ ਪੂਰੀ ਲੇਬਰ ਜਿਹੜੀ ਸੀਗੀ ਟੀਚਰਾਂ ਦੀ ਵੀ ਦਿਖ ਰਹੀ ਸੀ ਬੱਚਿਆਂ ਦੇ ਮਾਪਿਆਂ ਦੀ ਵੀ ਦਿਖ ਰਹੀ ਸੀ ਤੇ ਨਾਲੇ ਜਿਹੜਾ ਬੱਚਿਆਂ ਦਾ ਜਿਹੜਾ ਆਤਮ ਵਿਸ਼ਵਾਸ ਸੀਗਾ ਬੜਾ ਕੁਟਕੁਟ ਕੇ ਪਰਿਆ ਨਜ਼ਰ ਆ ਰਿਹਾ ਸੀ ਇਹੋ ਚੀਜ਼ਾਂ ਜਿਹੜੀਆਂ ਹੈ ਅਸੀਂ ਆਈਜੀਐਸ ਸੁਸਾਇਟੀ ਨੂੰ ਦੇਣੀਆਂ ਵੀ ਚਾਹੀਦੀਆਂ ਤੇ ਬੱਚਿਆਂ ਨੂੰ ਅੱਗੇ ਚੀਜ਼ਾਂ ਹੋਣਗੀਆਂ ਤੇ ਸਾਡੇ ਬੱਚੇ ਜਿਹੜੇ ਕੱਲ ਦੱਸਣ ਵਾਲਾ ਉਹ ਵੇਖਿਓ ਜਿਹੜਾ ਅਸੀਂ ਵੇਖਾਂਗੇ ਦੇਖੋ ਸਕੂਲ ਚ ਜਿਹੜਾ ਚੋਹਾਨ ਸਾਹਿਬ ਜੀ ਨੇ ਜਿਹੜਾ ਮੈਸੇਜ ਦਿੱਤਾ ਪਿਆ ਸੀਗਾ ਜਾਂ ਦੱਸਦੇ ਪਏ ਸੀਗੇ ਉਹ ਬੜਾ ਹੀ ਉੱਚੇ ਲੈਵਲ ਦਾ ਉੱਚੇ ਦਰਜੀ ਦੇ ਇੱਕ ਚੀਜ਼ ਦੱਸ ਰਹੇ ਸੀਗੇ ਕਿ ਦੇਖੋ ਜਿਹੜੇ ਟੀਚਰਸ ਹੈ ਜਿਹੜੇ ਸਕੂਲ ਹੈ ਉਹ ਕੱਲਾ ਪੈਸਾ ਕਮਾਣ ਦਾ ਸੋਰਸ ਨਹੀਂ ਹੈ ਉਹ ਇੱਕ ਸੋਸਾਇਟੀ ਨੂੰ ਅੱਗੇ ਵਿਧਾਨਵਸੇ ਅੱਗੇ ਇੱਕ ਚੰਗਾ ਕੱਲ ਦਿਨ ਉਸੇ ਸਮਾਜ ਨੂੰ ਉਹ ਜ਼ਰੂਰਤ ਹੈ ਸਕੂਲ ਦੀ ਤੇ ਉਹ ਚੀਜ਼ਾਂ ਜਿਹੜੀਆਂ ਉਹ ਦੱਸਦੇ ਪਏ ਸੀਗੇ ਆਪਣੀ ਸਪੀਚ 'ਚ ਕਹਿੰਦੇ ਪਏ ਸੀਗੇ ਕਿ ਇਤਿਆ ਸਕੂਲ ਵਿੱਚ ਨਜ਼ਰ ਵੀ ਆ ਰਹੀ ਸੀ ਕਿਉਂਕਿ ਜਿਹੜਾ ਇੱਕ ਅੱਛਾ ਮਿਆਰ ਹੈ ਇੱਕ ਅੱਛੀ ਸੋਚ ਹੈ ਉਹੀ ਅੱਛੇ ਕੱਲ ਨੂੰ ਇੱਕ ਅਸੀਂ ਦੇਖ ਸਕਦੇ ਹਾਂ ਤੇ ਮੈਨੂੰ ਬੜਾ ਵਿਸ਼ਵਾਸ ਹੈ ਇਹ ਮੈਂ ਗਿਚਾਵਾਂਗਾ ਤੇ ਭਗਵਾਨ ਜੀ ਨੂੰ ਦੱਸ ਵੀ ਕਰਦਾ ਕਿ ਇਹ ਸਕੂਲ ਹੋਰ ਵੱਡੇ ਫੁੱਲੇ ਤੇ ਇੱਥੋਂ ਦੀ ਜਿਹੜੀ ਸੋਚ ਤੇ ਜਿਹੜੀ ਮਿਆਰ ਹੈ ਜੋ ਚੋਹਾਨ ਸਾਹਿਬ ਨੇ ਸੰਦਸੀ ਉਹੀ ਅੱਗੇ ਚੱਲੇ ਤੇ ਅਸੀਂ ਸੁਨਹਿਰਾ ਜਿਹੜਾ ਗੁਰਦਾਸਪੁਰ ਚ ਬੱਚਿਆਂ ਦਾ ਕੋਸ਼ਿਸ਼ ਇਹ ਸਕੂਲ ਦੇ ਤੁਹਾਨੂੰ ਦੇਖ ਸਕੀਏ ਸਰ ਬੱਚਿਆਂ ਨੂੰ ਮਿਲੇ ਛੋਟੇ-ਛੋਟੇ ਬੱਚਿਆਂ ਨੂੰ ਕਿਵੇਂ ਦਾ ਲੱਗਿਆ ਕਿਵੇਂ ਦਾ ਮਹਿਸੂਸ ਹੈ ਕਿਉਂਕਿ ਅਨਕਲ ਸਾਹਿਬ ਮੈਂ ਤੇ ਇੱਕ ਗੱਲ ਕਹਾਂਗਾ ਕਿ ਜੇ ਸਾਡੇ ਬੱਚੇ ਹੀ ਹੈ ਜਿਹੜਾ ਸਾਡਾ ਕੱਲ ਦਾ ਫਿਊਚਰ ਹੈ ਤੇ ਆਪਣੇ ਬੱਚਾ ਨੂੰ ਇਹ ਗੱਲ ਵੱਖਰੀ ਪਾਗ ਰੱਖਣੀ ਚਾਹੀਦੀ ਹੈ ਤੇ ਜਿਹੜੇ ਛੋਟੇ ਛੋਟੇ ਬੱਚੇ ਸੀਗੇ ਜਿਨ੍ਹਾਂ ਦੇ ਦੁੱਧ ਦੇ ਦੰਦ ਕਈਆਂ ਦੇ ਛੁੱਟਦੇ ਪਏ ਸੀਗੇ ਕਈਆਂ ਦੇ ਆਣ ਦੇ ਪਏ ਸੀਗੇ ਇਹ ਬਚਪਨ ਹੀ ਹੈ ਜਿਹੜਾ ਆਜ਼ਾਦ ਹੈ ਇਹ ਬਚਪਨ ਹੀ ਹੈ ਜਿਸ ਵਿੱਚ ਆਜ਼ਾਦੀ ਹੁੰਦੀ ਹੈ ਇਹ ਬਚਪਨ ਹੀ ਹੈ ਜਿਹਦੇ ਚ ਅਸੀਂ ਬੱਚੇ ਨੂੰ ਕੁਝ ਸਿਖਾ ਸਕਦੇ ਹਾਂ ਇਹ ਖਾਲੀ ਭਾਂਡੇ ਨੇ ਇਹਨਾਂ ਚ ਜੂ ਅਸੀਂ ਭਰਾਂਗੇ ਉਹੀ ਅਸੀਂ ਅੱਗੇ ਵੇਖਾਂਗੇ ਹਾਂਜੀ ਤੇ ਬੱਚਿਆਂ ਦੇ ਮੈਂ ਤੁਹਾਨੂੰ ਦੱਸ ਰਿਹਾ ਕਿ ਬੱਚਿਆਂ ਦੀ ਪਰਫਾਰਮੈਂਸ ਬਹੁਤ ਪਿਆਰੀ ਸੀ ਤੇ ਬੱਚੇ ਨਤਖਤ ਜੇ ਤੇ ਜਿਹੜੇ ਪੰਜਾਬੀ ਗਿੱਧੇ ਪੰਜਾਬੀ ਡਾਂਸ ਅਕਸ਼ਰ ਵਰਨਮਾਲਾ ਦੇ ਕੁਝ ਪਰਫਾਰਮੈਂਸ ਸੀ ਗੀਆਂ ਹਾਂਜੀ ਕੁਛ ਛੋਟੇ ਛੋਟੇ ਪਿਆਰੇ-ਇਆਰੇ ਬੱਚੇ ਜਿਨ੍ਹਾਂ ਨੂੰ ਕੋਈ ਚੀਜ਼ ਦੀ ਸਮਝ ਨਹੀਂ ਸੀਗੀ ਬੜੇ ਪਰ ਉਹਨਾਂ ਤੇ ਮੈਂ ਫੇਰ بار-बार ਕਹ ਰਿਹਾ ਕਿ ਬਹੁਤ ਲੇਬਰ ਹੋਈ ਸੀ ਕਿ ਬੱਚਿਆਂ ਤੇ ਹਾਂਜੀ ਫੇਰ ਬਹੁਤ ਹੀ ਪਿਆਰਾ ਫੰਕਸ਼ਨ ਦੇਖਣ ਨੂੰ ਮਿਲਿਆ ਤੇ ਮੈਂ ਕਹਾਂਗਾ ਕਿ ਅੱਜ ਦਾ ਸਜੋ ਇੱਕ ਤਲੀ ਕਹਾਵਾ ਬੜੀ ਗੱਲ ਨਹੀਂ ਹੋਊਗੀ ਕਿ ਅੱਜ ਦਾ ਦਿਨ ਸਾਡਾ ਵੀ ਬਣ ਗਿਆ ਜੀ ਹਾਂਜੀ ਇੱਥੇ ਆ ਕੇ ਅਸੀਂ ਵੀ ਦੁਬਾਰਾ ਆਪਣਾ